ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ।
ਬਾਬੇ ਨੇ ਵੀ ਬੰਦ।
ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਤੋਹਫੇ ਹੀ ਲੈ ਕੇ ਆਂਦੇ ਆ, ਜਿਨ੍ਹਾਂ 'ਚ ਇੱਕ ਦਾ ਸੂਇਆ ਸਵਾਇਆ ਨਾਗਾ, ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ, ਤੇ 2 ਨੰਬਰ ਗੱਭਣਾ, ਸਮਾਂ ਹਜੇ ਲੈ ਜੂਗੀ। ਮੁੱਲ ਰੇਟ ਜਮਾ ਜਾਇਜ਼ ਹੁੰਦੇ ਆ ਬਾਈ ਦੇ। ਆਪਾਂ ਪਹਿਲਾਂ ਵੀ ਇਸ ਘਰੋਂ ਕਈ ਵੀਡੀਓ ਅਪਲੋਡ ਕੀਤੀਆਂ ਨੇ, ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾ ਜੀ ਲਾਲੀ ਆ, ਪਿੰਡ ਬੁੱਟਰ ਖੁਰਦ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ।
75288 99646।
ਠੀਕ ਹੈ ਵੀਰੇ, ਦੋ ਨਾਗ ਆ ਜੀ ਅੱਜ।
ਦੋ ਆ ਬਾਈ, ਦੋ।
ਠੀਕ ਹੈ ਜੀ, ਕਿੱਧਰੋਂ ਸ਼ੁਰੂ ਕਰਕੇ ਬਾਈ?
ਇਹ ਤੂੰ ਕਰ ਲਾ ਬਾਈ।
ਸੂਆ ਕਿੰਨਵਾਂ ਸੂਈ ਹੈ ਜੀ?
ਰੀਜਨਲ ਬਾਈ ਦੂਜਾ ਸੂਆ ਵਾ, ਕੱਲ ਸ਼ਾਮ ਦੀ ਸੂਈ ਆ ਇਹ।
ਠੀਕ ਹੈ ਜੀ, ਕਦੋਂ ਸੂਈ? ਬੱਚਾ ਕੀ ਹੈ ਜੀ?
ਮਗਰ ਬੱਚਾ ਦਿੱਤਾ ਬਾਈ, ਜੇਰ ਦੀ ਓਕੇ ਆ ਬਾਈ।
ਜੇਰ ਡਨ ਆ ਜੀ। ਕਿੰਨਾ ਬੋਲਾ ਭਾਂਡੇ ਪਾਉਂਦੀ ਹੈ ਜੀ?
ਬਾਈ ਕਹਿਣ ਨੂੰ ਭਾਵੇਂ 17 18 ਕਿਲੋ ਕਹਿਣਾ, 14 15 ਕਿਲੋ ਦੇ ਬਾਹਰ ਹੀ ਹੋਊਗਾ। 14 ਕਿਲੋ ਜਿਹੜਾ ਕੋਈ ਮਰਜ਼ੀ ਮੰਨ ਕੇ ਆ ਜੇ।
ਜੋਕ ਕੇ ਦੇ ਦਾਂਗੇ ਜੀ।
ਮੈਂ ਕਹਿੰਦਾ ਵੀ ਚਾਰ ਡੰਗ ਚੋਲੇ, ਕੋਈ ਚੱਕਰ ਨਹੀਂ।
ਥਣਾ ਦੀ ਡਨ ਆ ਜੀ।
ਓਕੇ ਆ ਬਾਈ, ਧਾਰਾ ਮਾਰ ਕੇ ਦਿਖਾਵਾਂਗੇ।
ਕਿੰਨਾ ਬਾਜੂ ਦੁੱਧ ਜੀ?
ਦੁੱਧ ਬਈ ਜਿਨ੍ਹਾਂ ਤੋਂ ਆਪਾਂ ਲਈ ਪਿਛਲੇ ਸੂਏ 20 ਕਿਲੋ ਕਹਿੰਦੇ ਚੋਇਆ ਵਾ, ਦਿੱਤਾ ਵੀ ਉਹ ਬਈ ਵੱਡੀ ਆ, 20 ਕਿਲੋ ਜਾਂ ਐਕਟੀ ਕੋਈ ਮੰਨ ਕੇ ਲੈ।
ਠੀਕ ਹੈ ਜੀ, ਜਾਤ ਵਾਲੀ ਆ ਪੂਰੀ, ਆਏ ਨਹੀਂਗਾ ਕੋਈ ਕੁਆਲਿਟੀ ਵਾਲੀ।
ਹਾਂ, ਕੁਆਲਿਟੀ ਬਹੁਤ ਆ।
ਤੋਰ ਕੇ ਦਿਖਾ ਦੀ ਵੀਰੇ, ਇੱਧਰ ਨੂੰ ਤੋਰ ਦਿਓ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਦੂਜਾ ਸੂਈ ਆ।
ਬੂਥੀ ਦਿਖਾ ਦੇ
ਕੱਲ ਸ਼ਾਮ ਨੂੰ ਸੂਈ ਸੀ, ਸ਼ਾਮ ਨੂੰ ਬੱਚਾ ਮਗਰ ਵੱਛਾ ਜੀ, ਜੇਰ ਪ੍ਰੋਪਰ ਡਨ ਆ।
ਸ਼ਾਮ ਨੂੰ ਚੋਂ।
ਨੈਟ ਜਿਹੜਾ ਬੌਲਾ ਤਿਆਰ ਆ ਜੀ ਉਹ ਹੈਗਾ 14 ਤੋਂ ਪਲੱਸ ਹੀ, ਤੁਸੀਂ 14 ਮੰਨ ਕੇ ਲੈ ਜਾਓ। ਸੋਹਣਾ ਫਿਟਨੈਸ ਵਾਲਾ ਹਵਾਨਾ। ਬਾਕੀ ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ, ਗੈਪ ਤੇ ਲੱਗੇ ਵੇ ਹੱਥੀ ਚਵਾਈ ਵਾਲਾ ਥਾਣਾ ਜੀ, ਚੈੱਕ ਕਰ ਲਓ।
ਬਾਕੀ ਬਾਈ ਠੰਡੀ ਠੁੰਡੀ ਬਹੁਤ ਆ। ਲੈ
ਸੋਹਣਾ ਸ਼ਾਨਦਾਰ ਹਵਾਨਾ, 20 ਤੋਂ ਪਲੱਸ ਦੀ ਉਮੀਦ ਆ। ਬਾਕੀ ਰੰਗ ਪ੍ਰਿੰਟ ਜਾਤ ਬਰੀਡ ਦੀ ਚੰਗੀ ਆ, ਵੇਲ ਵੀ ਚੰਗੀ ਆ, ਹਾਈਟ ਵੀ ਚੰਗੀ ਆ, ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ। ਹਵਾਨੇ ਤੇ ਬਰੀਕ ਬਰੀਕ ਵੇਂਜ ਬਹੁਤ ਗਿਣਤੀ ਚ ਨੇ, ਜਿੰਨੀ ਤੱਕ ਬੈਕ ਨੂੰ ਆ ਹਵਾਨੇ ਦੀ ਉਨੀ ਵੀਰੇ ਅੱਗੇ ਨੂੰ ਆ। ਚੈੱਕ ਕਰ ਲਓ ਜੀ ਹਵਾਨਾ, ਇਧਰਲੀ ਸਾਈਡ ਤੋਂ ਵੀ ਚੈੱਕ ਕਰ ਲਓ। ਥਣ ਕੱਲਾ ਕੱਲਾ ਮੋਟਾ ਹੱਥੀ ਚਵਾਈ ਵਾਲਾ ਲੱਗਿਆ ਵਾ। ਥਣਾਂ ਦੀ ਵੀਰੇ ਡਨ ਹੋਊਗੀ ਜੀ।
ਬਾਈ ਧਾਰਾ ਮਾਰ ਕੇ ਦਿਖਾਉਂਦੇ ਆਪਾਂ।
ਠੀਕ ਆ, ਬਾਈ ਕਹਿੰਦਾ ਆਪਾਂ ਧਾਰਾ ਮਾਰ ਕੇ ਦਿਖਾ ਦਾਂਗੇ, ਕਿਉਂਕਿ ਕੋਈ ਸੱਜਣ ਦੂਰੋਂ ਨੇੜੋਂ ਚੱਲ ਕੇ ਆਉਂਦਾ।
ਬੱਚਾ ਬੱਚਾ ਛੱਡਣ ਦੀ ਲੋੜ ਨਹੀਂ। ਲੈ
ਚਵਾਈ ਦੀ ਇੱਕ ਨੰਬਰ ਮੋਟੀ ਗੰਨੇ ਵਰਗੀ ਆ।
ਚਵਾਈ ਦਾ ਬਾਈ ਪੰਪ ਹੀ ਆ, ਲੈ ਕੋਈ ਚੱਕਰ ਹੀ ਨਹੀਂ।
ਮਗਰ ਲੈ ਜਾਓ ਵੀ ਵੀਰੇ ਮਾਰਦੀ।
ਲੈ
ਓਕੇ ਵੀਰੇ, ਡਨ ਆ ਜੀ।
ਮਿੰਟ ਇੱਕ ਚ ਚੋਈ ਜਾਂਦੀ ਹੈ ਬਾਈ ਜਿਹੜੀ ਅਸਲ ਚਵਾਈ ਆ।
ਬਾਕੀ ਆਹ ਹਵਾਨੇ ਤੇ ਬਰੀਕ ਬਰੀਕ ਵੇਂਜ, ਮਿਲਕ ਵੇਨ ਚੈੱਕ ਕਰ ਲਓ, ਪੂਰੀ ਸਟਰੋਂਗ ਰੱਸੇ ਵਰਗੀ ਆਉਂਦੀ ਆ, ਹਾਈਟ ਵੀ ਚੰਗੀ ਆ, ਕੋਈ ਛੋਟੀ ਮੰਨ ਕੇ ਨਾ ਆਵੇ ਜੀ।
ਬਾਕੀ ਬਾਈ ਕੱਦ ਵਾਲੀ ਆ, ਕੋਈ ਛੋਟੀ ਨਾ ਮੰਨ ਕੇ ਵੀਰ ਭਰਾ ਮੰਨ ਕੇ ਛੋਟੀ ਹੋਊਗੀ।
ਬਾਕੀ ਬਰੀਡ ਵਾਈਜ਼ ਚੰਗੀ ਆ ਵੀਰੇ, ਸਾਂਭਣ ਵਾਲੀ ਚੀਜ਼ ਆ।
ਹਾਂ, ਬਰੀਡ ਬਹੁਤ ਸਾਂਭਣ ਵਾਲੀ ਆ ਬਾਈ, ਜਿਵੇਂ ਸੂਈ ਆ ਲੱਕਾਂ ਲੋਕਾਂ ਨਹੀਂ ਮਾਰਿਆ, ਚੱਕੀ ਫਿਰਦੀ ਆ, ਕੋਈ ਚੱਕਰ
ਸਹੀ ਆ। ਜਾਇਜ਼ ਜੀ ਲੈਣ ਦੇਣ ਜੀ ਵਾਲੀ ਡਿਮਾਂਡ ਬਾਈ
ਬਾਈ ਯਾਰ 65,000 ਚੋਂ ਵੀਰੇ ਮਾਨਤਾਨ ਕਰ ਦਾਂਗੇ ਆਪਾਂ, ਬਾਹਲਾ ਨੀ ਲੰਮਾ ਚੌੜਾ ਕਰਨਾ।
ਜਮਾ ਜਮਾ।
ਮੁੱਲ 75 ਕਰਾ ਲੇ, 80 ਕਰਾ ਲੇ, ਪਰ ਆਪਾਂ 65,000 ਚੋਂ ਮਾਨਤਾਨ ਨਹੀਂ ਕਰਾਂਗੇ।
ਠੀਕ ਆ, ਜਾਇਜ਼ ਡਿਮਾਂਡ ਆ ਜੀ। ਜੇ ਕਿਸੇ ਹੋਰ ਕੋਲ ਹੁੰਦੀ ਤਾਂ 80 85 ਮੰਗਣਾ ਸੀਗਾ, ਤੇ ਜਮਾ ਸਹੀ ਗਾ 65,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ।
ਬਾਕੀ ਬਾਈ ਲੇਵਾ ਦਿਖਾ, ਅਗਲਾ ਕਹਿੰਦਾ ਚੀਜ਼ ਜਿਹੜੀ ਲੱਗਦਾ ਅਸਲ ਲੱਗਦਾ।
ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। 2 ਨੰਬਰ ਵੀਰੇ, ਸੂਆ ਕਿੰਨਾ ਜੀ ਇਹਦਾ?
ਇਹ ਵੀ ਓਰੀਜਨਲ ਬਾਈ ਦੂਜਾ ਸੂਆ ਵਾ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ ਡੇਟ ਮੁਤਾਬਕ?
ਇਹਦੇ ਦਿਨ ਪਏ ਆ ਵੀਰੇ 5 ਅਜੇ। ਮੰਨ ਲਾ ਵੀ ਅੱਜ 12 17 ਤਰੀਕ ਨੂੰ ਇਹਦੇ ਦਿਨ ਪੂਰੇ ਆ ਬਾਈ।
ਠੀਕ ਹੈ ਜੀ, 17 ਨੂੰ ਜੀ।
ਹਾਂ
ਕਿੰਨਾ ਪਾਜੂ ਵੀਰੇ?
ਇਹ ਮੰਨ ਲਾ ਬਈ ਕ੍ਰੋਸ ਪੰਚ ਆ, ਪਿਓਰ ਨਹੀਂ ਗੀ, ਮੰਨ ਲਾ ਵੀ ਗਰਮੀਆਂ ਦਾ ਤੋਹਫਾ ਹੀ ਆ ਵੀ।
ਠੀਕ ਹੈ ਵੀਰੇ।
ਤੇ ਇਹਦਾ ਦੁੱਧ ਪਿਛਲੇ ਸੂਏ 18 ਕਿਲੋ ਦਿੱਤਾ, ਐਤਕੀ 20 ਕਿਲੋ ਪਾ ਦੂ।
ਠੀਕ ਹੈ ਜੀ।
ਹਾਂ, ਮੈਂ ਕਹਿੰਦਾ ਜਮਾ ਓਕੇ ਆ ਬਾਈ, ਮਖਿਆਲ ਆਉਂਦਾ ਜਮਾ।
ਥਣਾ ਦੀ ਡਨ ਆ ਜੀ। ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਦੱਸਦਾ ਇਹ ਵੀ ਦੂਜਾ ਸੂੰਦੀ ਆ, ਡੇਟ ਮੁਤਾਬਕ 5-4 ਦਿਨ ਲੈ ਜੂਗੀ। ਤਿਆਰੀ ਸੋਹਣੀ ਕਰੀ ਆਉਂਦੀ ਆ ਜੀ। 18 ਕਿਲੋ ਪਿਛਲੇ ਸੂਏ ਦਾ ਰਿਕਾਰਡ ਆ, ਐਤਕੀ ਯਾਰ ਉਮੀਦ ਪਲੱਸ ਦੀ ਆ ਜੀ। ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ ਜੀ।
ਮੇਨ ਗੱਲ ਆ ਬਾਈ, ਠੰਡੀਆਂ ਜਿਵੇਂ ਮਰਜੀ ਬਹਿ ਜੂ, ਕੋਈ ਚੱਕਰ ਨਹੀਂ।
ਸੋਹਣਾ ਹਵਾਨਾ, ਢਿੱਲਾ ਢੁੱਲਾ ਬਹੁਤ ਪਈਆਂ ਨੇ ਹਵਾਨੇ 'ਚ, ਠੰਡੀ ਸੀਲ ਜਿਵੇਂ ਮਰਜ਼ੀ ਕੋਈ ਬੈਠਾ ਰਵੇ ਜੀ।
ਲੈ
ਬਾਕੀ ਚੈੱਕ ਕਰ ਲਓ, ਲੱਤ ਵੀ ਖਿੱਚ ਕੇ ਪਾਸੇ ਕਰਨੀ ਪੈਂਦੀ ਆ, ਇਹ ਨੀ ਵੀਰੇ ਕੋਈ ਝਾੜ ਮਾਰ ਦੂ।
ਲੈ ਜਮਾ ਹੀ ਨਹੀਂ, ਲੱਤ ਤਾਂ ਮਾਰਨੀ ਵੀ ਨਹੀਂ ਆਉਂਦੀ ਬਾਈ।
ਠੀਕ ਆ ਜੀ, ਚਾਹੇ ਕੋਈ ਥੱਲੇ ਦੀ ਲੰਘ ਜੇ।
ਹਾਂ, ਕੋਈ ਲੰਘ ਜੇ, ਕੋਈ ਚੱਕਰ ਨਹੀਂ ਬਾਈ।
ਥਣ ਇੱਧਰਲੇ ਪਾਸੇ ਤੋਂ ਵੀ ਚੈੱਕ ਕਰਾ ਦਿੰਨੇ ਆ, ਹਵਾਨੇ ਤੇ ਬਰੀਕ ਬਰੀਕ ਵੇਂਜ ਚੈੱਕ ਕਰ ਲਓ ਜੀ। ਕੁਆਲਿਟੀ ਬਹੁਤ ਚੰਗੀ ਆ, ਸ਼ਾਈਨਿੰਗ ਵਾਲੀ ਸਕਿਨ ਆ, ਸੰਭੀ ਪਲੀ ਵੀ ਚੰਗੀ ਆ, ਕੋਈ ਲਿੱਸੀ ਨਹੀਂ ਵੀਰੇ, ਫਿੱਕੀ ਨਹੀਂ।
ਨਿੱਗਰ ਨੁੱਗਰ ਬਹੁਤ ਆ ਬਾਈ, ਵਜਨ ਵਾਲੀ ਆ।
ਬਾਕੀ ਥਣ ਨੇੜੇ ਤੋਂ ਵੀ ਦਿਖਾ ਦਿੰਨੇ ਆ, ਗੁਲਾਬੀ ਥਣ, ਫੋਰ ਸ਼ਾਂਕ ਕੋਈ ਵੀ ਨਹੀਂ। ਇਹਦੀ ਜਮਾ ਫਿਕਸ ਜੀ ਡਿਮਾਂਡ ਜਾਇਜ਼ ਜੀ ਵੀਰੇ।
ਇਹਦਾ ਬਾਈ 65,000, ਇਹ ਵੀ ਮਾਨਤਾਨ ਕਰ ਦਾਂਗੇ ਡਨ।
ਜੋੜਾ ਲੈ ਜੇ ਸੱਜਣ ਕੋਈ ਜੀ,
ਜੋੜਾ ਲੈ ਜੇ ਬਾਈ, ਖਰੀਆਂ ਬਹੁਤ ਆ, ਕਹਿਣ ਦੀ ਗੱਲ ਨਹੀਂ, ਅਸਲ ਆ, ਮਾਨਤਾਨ ਵੱਧ ਕਰ ਦਾਂਗੇ।
ਜੋੜ ਕਿੰਨਾ ਮਾਨਤਾਨ ਜੋੜੇ ਚੋਂ?
ਬਸ ਜੋੜਾ ਕੋਈ ਲਊਗਾ 1.25 ਦੀ, ਯੈਸ ਔਰ ਨੋ ਆ, 100 ਰੁਪਿਆ ਛੋੜ ਹੋਣੀ ਕਰਨੀ।
ਕੱਲੀ ਚ ਨਾ ਕੋਈ ਮੰਗੇ।
ਕੱਲੀ ਚ ਨਾ ਮੰਗੇ, ਕੱਲੀ ਚ ਮਾਨਤਾਨ ਹੋਊਗਾ ਬਾਈ, ਐਵੇਂ ਕੱਲੀ ਚ ਕਹੇ ਕੱਲੀ।
ਠੀਕ ਆ, ਕੱਲੀ ਚ ਮਾਨਤਾਨ ਹੋਊਗਾ, ਜੋੜਾ 1.25 ਦਾ ਹੋ ਜੂ, ਜਾਇਜ਼ ਡਿਮਾਂਡ ਆ ਜੀ।
ਹਾਂ ਹਾਂ, ਜੋੜਾ 1.25 ਦਾ ਦੇ ਦਾਂਗੇ
ਬਾਕੀ ਆਹ ਭਾਅ ਕਰਨੇ ਵੀ ਕਿਨੇ ਆ ਜੀ।
ਬਾਈ। ਬੱਚੀਆਂ ਹੀ ਖਰੀਆਂ, ਬੱਚੀਆਂ ਦੇ ਅੰਗ ਪੈਰ ਬਹੁਤ ਚੰਗੇ ਆ, ਬਰੀਕੀਆਂ ਬਹੁਤ ਆ, ਲੇਵੇ ਵਾਲੀਆਂ।
ਸਹੀ ਗੱਲ ਆ ਜੀ। ਬਾਕੀ ਜਿਹਨੂੰ ਨਗ ਕੋਈ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।